ਫੋਟੋ ਔਨ ਹੋ ਗਈ। ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਸਵਾਗਤ ਹੈ ਸਾਡੇ ਚੈਨਲ ਤੇ ਤੁਹਾਡਾ। ਅਸੀਂ ਤੁਹਾਨੂੰ ਨਵੀਂ ਨਵੀਂ ਜਾਣਕਾਰੀ ਦਿੰਦੇ ਰਹਿੰਦੇ ਹਾਂ, ਵਿਦੇਸ਼ਾਂ ਬਾਰੇ ਵੀ, ਪੰਜਾਬ ਬਾਰੇ ਵੀ, ਬਾਕੀ ਜਗ੍ਹਾ ਦੇ ਬਾਰੇ ਵੀ। ਹੁਣੇ ਹੁਣੇ ਸਾਨੂੰ ਦੋ ਦਿਨ ਪਹਿਲਾਂ ਹੀ ਪਤਾ ਲੱਗਿਆ ਕਿ ਜੋ ਦਿੱਲੀ ਕਟੜਾ ਰੋਡ ਹੈ, ਉਹ ਹਰਿਆਣੇ ਦੇ ਬਾਰਡਰ ਤੱਕ ਯਾਨੀ ਕੈਥਲ ਤੱਕ ਚਾਲੂ ਹੋ ਗਈ ਹੈ। ਬਹੁਤ ਚੰਗੀ ਗੱਲ ਹੈ, ਕਿਉਂਕਿ ਉਸ ਦੇ ਨਾਲ ਟ੍ਰੈਫਿਕ ਕਾਫੀ ਜੋ ਹੈ ਜੀਟੀ ਰੋਡ ਤੋਂ ਡਾਈਵਰਟ ਹੋ ਜਾਏਗਾ ਤੇ ਲੋਕਾਂ ਨੂੰ ਸਹੂਲਤ ਹੋ ਜਾਏਗੀ। ਕਾਸ਼ ਕਿ ਇਹ ਰੋਡ ਜੋ ਬਹੁਤ ਦੇਰ ਦਾ ਪ੍ਰੋਜੈਕਟ ਚੱਲ ਰਿਹਾ ਹੈ, ਪੰਜਾਬ ਦੇ ਅੰਦਰ ਪੂਰੇ ਤੱਕ ਕੰਪਲੀਟ ਹੋ ਜਾਂਦੀ, ਅੰਮ੍ਰਿਤਸਰ ਤੱਕ ਕੰਪਲੀਟ ਹੁੰਦੀ ਤੇ ਬਹੁਤ ਜ਼ਿਆਦਾ ਟਾਈਮ ਵੀ ਬਚਣਾ ਸੀ ਤੇ ਵਪਾਰ ਵਾਸਤੇ, ਆਉਣ ਜਾਣ ਵਾਸਤੇ ਵੀ ਬੜੀ ਵੱਡੀ ਇੱਕ ਸਹੂਲਤ ਹੁੰਦੀ ਸੀ, ਪਰ ਕੁਝ ਅੜਿੱਕਿਆਂ ਕਰਕੇ ਇਹ ਨਹੀਂ ਕੰਪਲੀਟ ਹੋਈ। ਹਾਲਾਂਕਿ ਮਲੇਰਕੋਟਲੇ ਤੱਕ ਕੰਪਲੀਟ ਹੈ, ਪਰ ਚਾਲੂ ਹਜੇ ਤੱਕ ਸਿਰਫ ਕੈਥਲ ਤੱਕ ਕੀਤੀ ਗਈ ਹੈ। ਕੈਥਲ ਤੋਂ ਦਿੱਲੀ ਤੱਕ ਜਿਹੜਾ ਹੈ ਤਕਰੀਬਨ ਢਾਈ ਘੰਟੇ ਤੁਹਾਨੂੰ ਲੱਗਣਗੇ ਔਰ ਉਸ ਤੇ ਦੋ ਸੌ ਚਾਲੀ ਦੀ ਟੋਲ ਲੱਗੇਗੀ, ਰਿਟਰਨ ਦੀ ਟੋਲ ਤਿੰਨ ਸੌ ਵੀਹ ਹੋਏਗੀ ਤੇ ਕੋਈ ਜ਼ਿਆਦਾ ਨਹੀਂ ਹੈ ਜਿਸ ਤਰ੍ਹਾਂ ਪ੍ਰਚਾਰ ਕੀਤਾ ਜਾ ਰਿਹਾ ਸੀ ਤੇ ਇੱਕੀ ਟੋਲ ਨੇ, ਇੰਨੀਆਂ ਟੋਲ ਨੇ। ਦੋਸਤੋ, ਇਹ ਜੇ ਇਹ ਜੋ ਐਕਸੈਸ ਕੰਟਰੋਲਡ ਹਾਈਵੇ ਹੈ, ਇਸ ਤੇ ਟੋਲ ਪੋਸਟ ਇੱਕੋ ਹੀ ਆਏਗੀ ਸਿਰਫ। ਜਦੋਂ ਤੁਸੀਂ ਇਸ ਰੋਡ ਤੇ ਚੜੋਗੇ, ਚਾਹੇ ਤੁਸੀਂ katra ਤੋਂ ਚੜੋ, ਚਾਹੇ ਲੁਧਿਆਣੇ ਤੋਂ, ਚਾਹੇ ਕੈਥਲ ਤੋਂ, ਜਦੋਂ ਤੁਸੀਂ ਰੋਡ ਤੋਂ ਨਿਕਲੋਗੇ ਉੱਥੇ ਪਰਚੀ ਲੱਗੇਗੀ ਔਰ ਜਿੰਨਾ ਤੁਸੀਂ ਡਿਸਟੈਂਸ ਟਰੈਵਲ ਕੀਤਾ ਉਹਦੇ ਹਿਸਾਬ ਨਾਲ ਟੋਲ ਲੱਗੇਗੀ। ਜੇ ਇਹ ਰੋਡ ਲੁਧਿਆਣੇ ਤੱਕ ਚਾਲੂ ਹੋ ਜਾਂਦੀ ਤੇ ਲੁਧਿਆਣੇ ਸਾਢੇ ਤਿੰਨ ਜਾਂ ਚਾਰ ਘੰਟਿਆਂ 'ਚ ਮੈਕਸਿਮਮ ਦਿੱਲੀ ਏਅਰਪੋਰਟ ਤੇ ਪਹੁੰਚਿਆ ਜਾ ਸਕਦਾ ਹੈ ਤੇ ਬਹੁਤ ਵਧੀਆ ਇੱਕ ਸਹੂਲਤ ਹੋਣੀ ਸੀ। ਵਪਾਰੀਆਂ ਲਈ ਵੀ ਵੱਡਾ ਹੋਣਾ ਸੀ, ਜਿਨ੍ਹਾਂ ਦਾ ਮਾਲ ਆਉਣਾ ਹੈ ਜਾਂ ਬਾਹਰ ਨੂੰ ਭੇਜਣਾ ਹੈ, ਉਹਨਾਂ ਵਾਸਤੇ ਸਹੂਲਤ ਹੋਣੀ ਸੀ। ਤੇ ਅਸੀਂ ਉਮੀਦ ਕਰਦੇ ਹਾਂ ਵੀ ਸਰਕਾਰ ਜੋ ਹੁਣ ਛੋਟੇ-ਮੋਟੇ ਰੇੜਕੇ ਨੇ ਉਹ ਉਸ ਤੇ ਕੋਈ ਮਸਲਾ ਲੱਭ ਲਏਗੀ ਤੇ ਇਹ ਰੋਡ ਕੰਪਲੀਟ ਹੋ ਜਾਏਗੀ। ਇਹ ਰੋਡ ਜੋ ਹੈ ਇੱਕ ਲਾਈਫ ਲਾਈਨ ਸਾਬਤ ਹੋਏਗੀ, ਜਿਸ ਤਰ੍ਹਾਂ ਕਿ ਸਾਡੀ ਪੰਜਾਬ ਦੀ ਪਹਿਲਾਂ ਜੀਟੀ ਰੋਡ ਹੈ ਜੋ ਅੰਮ੍ਰਿਤਸਰ ਤੋਂ ਦਿੱਲੀ ਤੱਕ ਜਾਂਦੀ ਹੈ, ਉਸ ਦੇ ਵਾਂਗ ਇਹ ਵੀ ਇੱਕ ਲਾਈਫ ਲਾਈਨ ਸਾਬਿਤ ਹੋਵੇਗੀ ਔਰ ਉਸ ਤੋਂ ਵੀ ਵੱਡੀ ਹੋਵੇਗੀ, ਕਿਉਂਕਿ ਇਸ ਤੇ ਸਪੀਡ ਵੀ ਜ਼ਿਆਦਾ ਹੈ, ਖੁੱਲ੍ਹੀ ਵੀ ਜ਼ਿਆਦਾ ਹੈ ਔਰ ਇਸ ਤੇ ਕ੍ਰੋਸਿੰਗ ਨਹੀਂ, ਕੋਈ ਲਾਈਟਾਂ ਨਹੀਂ, ਕੋਈ ਸ਼ਹਿਰ ਨਹੀਂ। ਤੇ ਇਸ ਕਰਕੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਜਦੋਂ ਇਹ ਕੰਪਲੀਟ ਹੋ ਜੇ ਤੇ ਪੰਜਾਬ ਦੀ ਡਿਵੈਲਪਮੈਂਟ ਲਈ ਇੱਕ ਮੀਲ ਪੱਥਰ ਸਾਬਿਤ ਹੋਏਗਾ। ਹਾਲਾਂਕਿ ਵਿਰੋਧੀ ਇਸ ਦਾ ਵੀ ਵਿਰੋਧ ਕਰਦੇ ਰਹੇ ਨੇ, ਪਰ ਸੜਕਾਂ, ਰੇਲਵੇ, ਜਿਹੜੀ ਵੀ ਇਨਫਰਾਸਟ੍ਰਕਚਰ ਹੈ ਉਹ ਕਿਸੇ ਵੀ ਸਟੇਟ ਦੀ ਡਿਵੈਲਪਮੈਂਟ ਵਾਸਤੇ ਜ਼ਰੂਰੀ ਹੁੰਦੇ ਨੇ। ਇਹਨਾਂ ਤੋਂ ਬਿਨਾਂ ਡਿਵੈਲਪਮੈਂਟ ਹੋ ਨਹੀਂ ਸਕਦੀ, ਕਿਉਂਕਿ ਕੱਲੀ ਬਿਨਾਂ ਸੜਕਾਂ ਤੋਂ, ਬਿਨਾਂ ਤੋਂ ਨਾ ਕੋਈ ਵਪਾਰੀ ਆਉਂਦਾ ਤੇ ਨਾ ਤੁਹਾਡਾ ਮਾਲ ਬਾਹਰ ਜਾਂਦਾ ਤੇ ਨਾ ਕੋਈ ਯਾਤਰੀ ਆਉਂਦਾ ਤੇ ਨਾ ਟੂਰਿਸਟ ਆਉਂਦਾ। ਇਹ ਇੱਕ ਬਹੁਤ ਵੱਡਾ ਜੋ ਸਾਡੇ ਲਈ ਲਾਈਫ ਲਾਈਨ ਹੋਏਗੀ ਜੇ ਇਹ ਰੋਡ ਪੂਰੀ katra ਤੱਕ ਜਾਏਗੀ। ਇਹਦੇ ਨਾਲ ਸਿਰਫ ਪੰਜਾਬੀ ਨਹੀਂ, Jammu ਕਸ਼ਮੀਰ ਜਾਣ ਵਾਲੇ ਟੂਰਿਸਟ ਵੀ ਇਸ ਤੇ ਜਾਣਗੇ ਤੇ ਕਾਫੀ ਇਸ ਤੇ ਜੋ ਡਿਵੈਲਪਮੈਂਟ ਹੈ, ਆਲੇ ਦੁਆਲੇ ਜੋ ਪਲਾਜ਼ੇ ਬਣ ਰਹੇ ਨੇ, ਕਿਉਂਕਿ ਰੋਡ ਦੇ ਉੱਪਰ ਕੋਈ ਢਾਬਾ ਨਹੀਂ ਹੋਏਗਾ, ਤੁਹਾਨੂੰ ਰੋਡ ਤੋਂ ਐਗਜ਼ਿਟ ਲੈ ਕੇ ਉੱਥੇ ਸਾਰੀਆਂ ਫੈਸਿਲਿਟੀਆਂ ਮਿਲਣਗੀਆਂ। ਇਸ ਕਰਕੇ ਬੜੇ ਆਰਗੇਨਾਈਜ਼ ਤਰੀਕੇ ਨਾਲ ਜੋ ਡਿਵੈਲਪਮੈਂਟ ਉੱਥੇ ਹੋਈ ਹੈ, ਕੋਈ ਇਨਕਰੋਚਮੈਂਟ ਵਾਲਾ ਕੰਮ ਨਹੀਂ ਹੋਏਗਾ ਤੇ ਰੋਡ ਤੇ ਤੁਸੀਂ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਡੰਗਰ ਦੇ ਡਰ ਤੋਂ ਜਾਂ ਬਿਨਾਂ ਕਿਸੇ ਉਸ ਤੋਂ ਰੋਕ ਟੋਕ ਤੋਂ ਆਪਦੀ ਫੁੱਲ ਸਪੀਡ ਤੇ ਜਾਓਗੇ ਤੇ ਤੁਹਾਡਾ ਟਾਈਮ, ਤੇਲ ਔਰ ਬਾਕੀ ਸਾਰੀਆਂ ਚੀਜ਼ਾਂ ਦੀ ਗੱਡੀ ਦੀ ਕਸਾਈ ਤੋੜ ਭੰਨ ਦੀ ਬਚਤ ਹੋਏਗੀ। ਉਮੀਦ ਕਰਦੇ ਹਾਂ ਜਲਦੀ ਹੀ ਰੋਡ ਇਹ ਚਾਲੂ ਹੋ ਜਾਏਗੀ। ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ। ਤੁਹਾਡੇ ਕਮੈਂਟ ਦਾ ਸਾਨੂੰ ਇੰਤਜ਼ਾਰ ਹੈ। ਵੀਡੀਓ ਚੰਗੀ ਲੱਗੇ ਤੇ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ।